ਜਿਹੜੇ ਚੌਥੇ ਦਿਨ ਕੋਈ ਨਾ ਕੋਈ ਬਾਬਾ ਗੁਰੂ ਬਦਲ ਲੈਂਦੇ। ਸਾਡੇ ਤਾਂ ਸਿਰ ਇਦਾਂ ਦਾ ਬਣਿਆ ਵਾ ਵੀ ਉਹ ਜਿੱਥੇ ਮਰਜ਼ੀ ਆ ਕੇ ਸਿਰ ਝੁਕਾ ਦਿੰਦੇ ਆ। ਸਿੱਖੀ ਕਿੱਥੋਂ ਤੁਰੀ ਤੇ ਕਿੱਥੇ ਆਣ ਖਲੋਤੀ, ਉਹ ਸਿੱਖੀ ਸ਼ਬਦ ਵਿੱਚੋਂ ਪੈਦਾ ਹੋਈ ਸੀ। ਅੱਜ ਤੇ ਗੁਰੂਆਂ ਦੇ ਨਾਂ ਤੇ ਕੋਈ ਜੋੜਿਆਂ ਨੂੰ ਮੱਥੇ ਟਿਕਾਈ ਜਾਂਦਾ, ਘੋੜਿਆਂ ਨੂੰ ਮੱਥੇ ਟਿਕਾਈ ਜਾਂਦਾ ਜੀ। ਆ ਵੇਖਦੇ ਹੋ ਤੁਸੀਂ ਕੀ ਹੋਇਆ? ਕੋਈ ਗੁਰੂ ਦਾ ਨਾਂ ਲੈ ਕੇ ਜੀ ਉਹ ਫਲਾਣੇ ਥਾਂ ਤੋਂ ਜੋੜੇ ਆ, ਮੰਨ ਲਓ ਹੋਣਗੇ ਵੀ, ਗੁਰੂ ਨੇ ਆਗਿਆ ਦਿੱਤੀ ਹੋਏਗੀ ਵੀ ਕੋਈ ਸਿੱਖ ਮੇਰੇ ਜੋੜਿਆਂ ਅੱਗੇ ਮੱਥ, ਦੋ ਮਿੰਟ ਸੋਚ ਕੇ ਵੇਖਿਓ ਭਲਾ, ਅਸਲ ਵਿੱਚ ਉਹ ਤੁਹਾਨੂੰ ਟੋਂਦੇ ਆ, ਇਹ ਵੇਂਹਦੇ ਆ ਇਹਨਾਂ 'ਚ ਸ਼ਬਦ ਦੀ, ਕਿਉਂਕਿ ਜੈਸੋ ਸੇਵਾ ਤੈਸੋ ਹੋਵੇ ਆ ਨਾ। ਜਿੱਦਾਂ ਦੀ ਤੁਸੀਂ ਸੇਵਾ ਕਰੋਗੇ ਉਦਾਂ, ਜਿਹਨੂੰ ਪੂਜੋਗੇ ਉਹਦੇ ਵਰਗੇ ਹੋਗੇ। ਅਗਲੇ ਜੋੜਿਆਂ ਨਾਲ ਜੋੜ ਰਹੇ ਤੁਹਾਨੂੰ। ਕਿਤੇ ਗੁਰੂ ਅਮਰਦਾਸ ਮਹਾਰਾਜ ਦਾ ਨਾਂ ਲੈ ਕੇ ਜੋੜੇ ਉਹਨਾਂ ਨੂੰ ਮੱਥੇ ਟਿਕਾਏ ਜਾ ਰਹੇ ਆ, ਕਿਤੇ ਗੁਰੂ ਹੁਣ ਸ਼ਤਾਬਦੀ ਆ ਰਹੀ ਸਾਢੇ ਤਿੰਨ ਸੌ ਸਾਲਾਂ, ਅਗਲੇ ਚਾਹੀਦਾ ਤਾਂ ਸੀ ਕਮੇਟੀਆਂ ਨੂੰ, ਜਥੇਬੰਦੀਆਂ ਨੂੰ, ਸੰਪਰਦਾਵਾਂ ਨੂੰ ਵੀ ਸ਼ਬਦ ਦੀ ਵਿਚਾਰ ਦੀ ਲਹਿਰ ਚਲਾਉਂਦੇ, ਨੌਵੇਂ ਪਾਤਸ਼ਾਹ ਦਾ ਸਿਧਾਂਤ, ਉਹਨਾਂ ਦੀ ਵਿਚਾਰਧਾਰਾ ਦੁਨੀਆ ਨੂੰ ਦੱਸਦੇ। ਤੁਸੀਂ ਇਧਰ ਦਾ ਧਿਆਨ ਦਿੱਤਾ ਨਹੀਂ, ਕੋਈ ਜੋੜੇ ਲੈ ਕੇ ਤੁਰਿਆ ਫਿਰਦਾ ਵੀ ਅਸੀਂ ਮੱਥੇ ਟਿਕਾਉਣੇ ਜੀ ਉਹਨੂੰ। ਤੇ ਸੋਚਿਓ ਜ਼ਰੂਰ, ਤੁਹਾਨੂੰ ਜੇ ਪੁੱਛੇ ਕੋਈ ਅਗਲਾ ਤੇ ਕਰਵਾ ਕੌਣ ਰਹੇ ਆ? ਜਿਨ੍ਹਾਂ ਨੇ ਆਪਣੇ ਰਾਜ ਵਿੱਚ ਦੂਜਿਆਂ ਦੇ ਸਥਾਨ ਨਹੀਂ ਰਹਿਣ ਦਿੱਤੇ, ਆਪਣੇ ਬਣਾ ਲਏ, ਉਹ ਤੁਹਾਡੇ ਨਾਲ ਭਲੀ ਗੁਜ਼ਾਰਨਗੇ? ਸੋਚਿਆ ਕਦੀ ਉਹ ਕਿਉਂ ਕਰ ਰਿਹਾ ਭਲਾ? ਉਹ ਇਸੇ ਕਰ ਰਿਹਾ ਵੀ ਉਹ ਟੋਂ ਤੇ ਕਰੰਟ ਚੈੱਕ ਕਰਦੇ ਕਿੰਨਾ ਗਾ। ਬੜੇ ਬੜੇ ਗਾਇਕ ਹਾਇਰ ਕਰਕੇ ਉਹਨਾਂ ਆਪਣੇ ਹੱਕ ਵਿੱਚ ਗਾਣੇ ਗਵਾ ਲਏ, ਨਾਲ ਸੰਪਰਦਾਵਾਂ ਦੇ ਮੁਖੀ ਨਾਲ ਰਹਿ ਲਏ ਆ। ਸੋਚਿਓ ਜ਼ਰੂਰ ਸਿੱਖੋ ਗੁਰੂ ਕੇ ਪਿਆਰਿਓ, ਮਜਾਲ ਆ ਕੋਈ ਹੁਣ ਹੁਣ ਵਖਤ ਆ ਢਾਡੀ ਪ੍ਰਚਾਰਕ ਕਵੀਸ਼ਰਾਂ ਨੂੰ ਮੇਰੀ ਬੇਨਤੀ ਹੱਥ ਜੋੜ ਕੇ, ਗੁਰੂ ਦਾ ਦਿੱਤਾ ਖਾਂਦੇ ਹੋ ਨਾ, ਆਵਾਜ਼ ਬੁਲੰਦ ਕਰਿਓ। ਤੁਹਾਨੂੰ ਪਤਾ ਤੁਹਾਡੀ ਦਿੱਤੀ ਹੋਈ ਸਟੇਟਮੈਂਟ ਇਹ ਕਿਸ ਸੰਪਰਦਾਵਾ ਤੇ ਮੁਖੀ ਦੇ ਉਲਟ ਜਾਣੀ ਹੈ। ਤੁਹਾਨੂੰ ਪਤਾ ਵੀ ਇਹ ਸਾਰੀ ਗੱਲ ਕੌਣ ਕਰ ਰਿਹਾ। ਤੁਹਾਨੂੰ ਪਤਾ ਤੁਸੀਂ ਸਟੇਜਾਂ ਬਚਾਉਣ ਦੇ ਮਾਰਿਆ ਗੱਲ ਮੂੰਹ ਚੋਂ ਸ਼ਬਦ ਨਹੀਂ ਕਦੀ ਵੀ ਬੋਲਣਾ। ਪਤਾ ਤੁਹਾਨੂੰ ਹੈਗਾ ਕਿ ਸਾਡੇ ਗੁਰੂ ਨੇ ਸਰੀਰ ਦੇ ਅੰਗਾਂ ਨਾਲ ਨਹੀਂ ਸੀ ਜੋੜਿਆ, ਵਸਤਰਾਂ ਨਾਲ ਨਹੀਂ ਸੀ ਜੋੜਿਆ, ਸ਼ਬਦ ਨਾਲ ਜੋੜਿਆ ਸੀ ਪਿਆਰਿਓ। ਸ਼ਬਦ ਜਿੱਤੀ ਸਿੱਧ ਮੰਡਲੀ ਕੀ ਤੁਸ ਆਪਣਾ ਪੰਥ ਨਿਰਾਲਾ। ਸ਼ਬਦ ਚੋਂ ਮਹਾਰਾਜ ਨੇ ਇਹ ਚੀਜ਼ਾਂ ਲੈ ਕੇ ਆਂਦੀਆਂ ਸੀ, ਸ਼ਬਦ ਨਾਲ ਜਿੱਤੀ ਸੀ। ਵੱਡੇ ਵੱਡੇ ਸਿੱਧ ਵਿਚਾਰ ਗੋਸ਼ਟੀ ਸ਼ਬਦ ਵਿੱਚੋਂ ਹੋਈ ਸੀ। ਅਗਲੇ ਨੂੰ ਪਤਾ ਜੇ ਸ਼ਬਦ ਦੀ ਲਹਿਰ ਚਲਾ ਦਿੱਤੀ, ਇਹ ਸਿਆਣੇ ਬਣਨਗੇ, ਇਹ ਗਿਆਨਵਾਨ ਬਣਨਗੇ, ਇਹਨਾਂ ਨੂੰ ਲਿਆ ਕੇ ਉੱਥੇ ਖੜੇ ਕਰ ਦਿਓ। ਇਹ ਕੋਈ ਪਹਿਲੀ ਵਾਰ ਨਹੀਂ ਹੋਇਆ, ਇਹ ਪਹਿਲੀ ਵਾਰ ਨਹੀਂ ਹੋਇਆ ਵੀ ਗੁਰੂ ਦੇ ਜੋੜੇ ਕਹਿ ਕੇ ਉਹਨੂੰ ਯਾਤਰਾ ਕਰਾਈ ਜਾਵੇ। ਕਦੀ ਗੰਗਾ ਸਾਗਰ ਲੈ ਕੇ ਆਇਆ ਆਇਆ ਜਾਂਦਾ, ਪਹਿਲਾਂ ਕਦੀ ਗੰਗਾ ਸਾਗਰ ਵੀ ਲੈ ਕੇ ਆਇਆ ਸੀ, ਕੋਈ ਮਾਲਾ ਲੈ ਕੇ ਆ ਜਾਂਦਾ ਸੀ, ਇਹ ਮਾਤਾ ਗੰਗਾ ਜੀ ਦੀ ਮਾਲਾ ਵਾ। ਜਿਹੜੀ ਬਾਣੀ ਮਾਲਾ ਦਾ ਖੰਡਨ ਕਰਦੀ ਹੋਵੇ, ਤੁਸੀਂ ਯਾਰ ਗੁਰੂਆਂ ਦੀਆਂ ਪਰਿਵਾਰਾਂ ਦੇ ਵਿੱਚ ਵੀ ਲਿਆ ਕੇ ਉਹ ਚੀਜ਼ਾਂ ਵਾੜ ਦਿੱਤੀਆਂ। ਤੇ ਕਦੋਂ ਸਿੱਖ ਜਾਗੇਗਾ ਜੀ? ਕਦੋਂ ਸਿੱਖ? ਮਜਾਲ ਆ ਜੇ ਕਿਸੇ ਕੋਲ ਬੋਲਵੇ। ਮੈਨੂੰ ਪਤਾ ਜਦੋਂ ਮੈਂ ਗੱਲ ਬੋਲਣੀ ਆ, ਮੀਡੀਆ ਜਾਣੀ ਆ, ਬੜਾ ਪਿੱਟ ਸਿਆਪਾ ਪੈਣਾ, ਗਾਲਾਂ ਵੀ ਕੱਢਣੀਆਂ ਨੇ, ਕੱਢਿਓ ਜ਼ਰੂਰ ਗਾਲਾਂ, ਮੈਨੂੰ ਖੁਸ਼ੀ ਹੋਏਗੀ ਜੇ ਸੱਚ ਦੀ ਵਿਚਾਰ ਸਮਾਜ ਵਿੱਚ ਦੇ ਸਾਹਮਣੇ ਰੱਖਣ ਵੇਲੇ ਸਾਨੂੰ ਤੁਹਾਡੇ ਕੋਲੋਂ ਗਾਲਾਂ ਵੀ ਸੁਣਨੀਆਂ ਪੈ ਜਾਣ ਤੇ ਅਸੀਂ ਫਿਰ ਵੀ ਆਪਣੇ ਆਪ ਨੂੰ ਭਾਗਾਂ ਵਾਲੇ ਸਮਝਾਂਗੇ।
ਕਮ ਸੇ ਕਮ ਜ਼ਮੀਰ ਜਾਗਦੀ ਰੱਖੋ ਆਪਣੀ। ਤੁਹਾਡੇ ਬੱਚੇ ਪੁੱਛਣਗੇ ਤੁਹਾਨੂੰ, ਜਦੋਂ ਇਹ ਸ਼ਤਾਬਦੀਆਂ ਮਨਾਈਆਂ ਜਾ ਰਹੀਆਂ ਸੀ, ਜਦੋਂ ਲਹਿਰਾਂ ਉੱਠ ਰਹੀਆਂ ਸੀ, ਉਦੋਂ ਤੁਸੀਂ ਕੀ ਕਰ ਰਹੇ ਸੀ? ਕੋਈ ਚਾਰ ਥਾਂ ਤੇ ਜੋੜੇ ਮਜਾਲ ਆ ਕੋਈ ਬੋਲਣ ਲਈ, ਥੱਲੇ ਵਾਹਿਗੁਰੂ ਲਿਖ ਦੇਣਾ ਥੱਲੇ। ਸਾਡਾ ਤਾਂ ਇਹੋ ਕੰਮ ਦਾ ਵਾਹਿਗੁਰੂ ਵਾਹਿਗੁਰੂ ਬਸ। ਤੁਹਾਡਾ ਘਰ ਲੁੱਟਿਆ ਜਾਵੇ, ਕਹੋ ਹਾਂ ਵਾਹਿਗੁਰੂ ਉੱਥੇ ਭਲਾ। ਤੁਸੀਂ ਸਵੇਰੇ ਉੱਠ ਕੇ ਜਾ ਕੇ ਰਿਪੋਰਟ ਲਿਖਾਉਂਦੇ ਵੀ ਇੰਨੇ ਤੋਲੇ ਸੋਨਾ ਚੋਰੀ ਹੋ ਗਿਆ ਸਾਡਾ। ਪਿੱਟ ਸਿਆਪਾ ਅਸੀਂ ਪਾਉਂਦੇ ਹਾਂ। ਤੁਹਾਡੇ ਧਾਰਮਿਕ ਸਥਾਨਾਂ ਤੇ ਅਗਲੇ ਕਬਜ਼ਾ ਕਰਕੇ ਤੁਹਾਨੂੰ ਤੁਹਾਡਾ ਕਰੰਟ ਚੈੱਕ ਕਰਦੇ ਆ। ਜਦੋਂ ਅਗਲਿਆਂ ਨੇ ਤੁਹਾਨੂੰ ਲੁੱਟਣਾ ਹੁੰਦਾ, ਸਿਰ ਦੇ ਉੱਤੇ ਪੱਗ ਬੰਨ੍ਹ ਕੇ ਆ ਜਾਂਦੇ ਆ। ਭਾਵੇਂ ਉਹ ਫਿਲਮੀ ਐਕਟਰ ਹੋਵੇ ਤੇ ਭਾਵੇਂ ਕੋਈ ਸਿਆਸਤਦਾਨ ਹੋਵੇ ਬੰਦਾ, ਉਹ ਸਿਰ ਤੇ ਪੱਗ ਬੰਨ੍ਹ ਕੇ ਆਉਂਦਾ। ਪੱਗ ਦੀ ਅਹਿਮੀਅਤ ਦਾ ਨਹੀਂ ਉਹਨਾਂ ਨੂੰ ਪਤਾ, ਪਰ ਸਿਰਫ ਇਸ ਕਰਕੇ ਆਉਂਦੇ ਆ, ਇਹਨਾਂ ਨੂੰ ਪਤਾ ਵੀ ਪੱਗ ਵਿਖਾ ਦੇਣੀ ਅਸੀਂ ਸਾਹਮਣੇ, ਅਸੀਂ ਪ੍ਰਭਾਵਿਤ ਹੋ ਜਾਂਦੇ ਇਹਨਾਂ ਗੱਲਾਂ ਤੇ। ਤੋ ਇਸ ਕਰਕੇ ਚੇਤਾ ਰੱਖਿਓ, ਸ਼ਬਦ ਦੇ ਨਾਲ ਗੁਰੂ ਨੇ ਜੋੜਿਆ ਸੀ, ਗਿਆਨ ਨਾਲ। ਚਾਹੀਦਾ ਤੇ ਅਸੀਂ ਸੰਪਰਦਾਵਾਂ ਇਕੱਠੀਆਂ ਹੁੰਦੀਆਂ, ਜਥੇਦਾਰ ਇਕੱਠੇ ਹੁੰਦੇ ਵੀ ਆਓ ਆਪਾਂ ਨੌਵੇਂ ਪਾਤਸ਼ਾਹ ਦੀ ਬਾਣੀ ਦੀ ਲਹਿਰ ਘਰ ਘਰ ਚਲਾ ਦਈਏ, ਸੰਗਤਾਂ ਨੂੰ ਸ਼ਬਦ ਵਿਚਾਰ ਦਈਏ ਵੀ ਕਾਹਦੇ ਲਈ ਗੁਰੂ ਪਾਤਸ਼ਾਹ ਨੇ ਸਿਧਾਂਤ ਮਨੁੱਖੀ ਹੱਕਾਂ ਦੀ ਰਾਖੀ ਦੀ ਗੱਲ ਕੀਤੀ, ਕਿੱਥੇ ਕਿੱਥੇ ਮਨੁੱਖੀ ਹੱਕ ਖਾਧੇ ਜਾ ਰਹੇ ਆ, ਕਿੱਥੇ ਕਿੱਥੇ ਕੋਈ ਮਨੁੱਖ ਦਾ ਹੱਕ ਖਾ ਰਿਹਾ ਵਾ, ਆਪਾਂ ਲੋਕਾਂ ਨੂੰ ਆਗਾਹ ਕਰੀਏ। ਹੈ ਧਿਆਨ ਉਧਰ ਜੀ? ਕਿਸੇ ਨੇ ਇੱਧਰ ਧਿਆਨ ਦੇਣ ਦੀ ਕੋਸ਼ਿਸ਼ ਕੀਤੀ? ਇਹਨੂੰ ਕਹਿੰਦੇ ਅੰਧੀ ਰਈਅਤ ਗਿਆਨ ਵਿਹੂਣੀ ਪਾਪ ਭਰੇ ਮੁਰਦਾਰ। ਰਈਅਤ ਅੰਨ੍ਹੀ ਹੋ ਗਈ ਆ, ਗਿਆਨ ਤੋਂ ਸੱਖਣੀ ਹੋ ਗਈ ਆ, ਕੋਈ ਇੱਕਾ ਦੁੱਕਾ ਨੂੰ ਛੱਡ ਕੇ ਕਿਸੇ ਨੇ ਬੋਲਣਾ ਨਹੀਂ, ਕਿਉਂਕਿ ਅਗਲਿਆਂ ਨੂੰ ਪਤਾ ਭਾਈ ਕਿਉਂ ਬੋਲੂਗਾ ਅਗਲਾ ਕੋਈ, ਕਿਉਂਕਿ ਅਗਲਾ ਨੇ ਇੱਕ ਨੈਟਵਰਕ ਐਸਾ ਹੈ, ਐਸਾ ਇੱਕ I T cell ਬੈਠਾ ਹੁੰਦਾ ਵੀ ਜੇ ਕੋਈ ਮਾੜੀ ਜਿਹੀ ਸੱਚ ਦੀ ਗੱਲ ਕਰੇਗਾ, ਐਲੀ ਐਲੀ ਕਰਕੇ ਪੈ ਜਾਓ ਉਹਨਾਂ ਨੂੰ, ਤਾਂ ਕਿ ਦੁਬਾਰਾ ਕੋਈ ਬੋਲਣ ਦੀ ਜੁਰਤ ਨਾ ਕਰੇ। ਤੋ ਜਾਗੋ ਭਾਈ, ਸੁਚੇਤ ਹੋ। ਸਾਨੂੰ ਸ਼ਬਦ ਗੁਰੂ ਦੇ ਲੜ ਲਾਇਆ ਪਾਤਸ਼ਾਹ ਨੇ, ਸਾਨੂੰ ਗਿਆਨ ਦੇ ਲੜ ਲਾਇਆ, ਸਾਨੂੰ ਵਿਚਾਰਾਂ ਦੇ ਲੜ ਲਾਇਆ। ਬਾਣੀ ਨਾਲ ਜੁੜੋ। ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਦੇ ਸ਼ਬਦ ਨਾਲ ਜੁੜੀਏ, ਗੁਰੂ ਦੀਆਂ ਵਿਚਾਰਾਂ ਨਾਲ। ਕੋਈ ਪਹਿਲੀ ਵਾਰ ਨਹੀਂ ਹੋਇਆ, ਬਹੁਤ ਵਾਰ ਹੋਇਆ। ਮਹਾਨਤਾ ਬਾਕੀ ਸਿੱਖਾਂ ਦੀ ਘੱਟ ਨਹੀਂ, ਭਾਈ ਮਨੀ ਸਿੰਘ ਦੀ ਮਹਾਨਤਾ ਘੱਟ ਨਹੀਂ, ਭਾਈ ਤਾਰੂ ਸਿੰਘ ਦਾ ਖੋਪਰ ਲੱਥਾ ਹੈ, ਭਾਈ ਮਤੀ ਦਾਸ ਨੂੰ ਆਰੇ ਨਾਲ ਚੀਰਿਆ ਗਿਆ ਹੈ, ਭਾਈ ਸਤੀ ਦਾਸ ਨੂੰ ਰੂੰ ਚ ਲਪੇਟ ਕੇ ਸਾੜਿਆ ਗਿਆ ਹੈ। ਕੋਈ ਉਹ ਉਹ ਸਿੱਖ ਘੱਟ ਨਹੀਂ ਸੀ, ਪਰ ਅਗਲਿਆਂ ਨੇ ਚੁਣ ਲਏ ਵੀ ਆ ਇਹਨਾਂ ਸਿੱਖਾਂ ਦੇ ਨਾਂ ਲੈ ਕੇ ਇਹਨਾਂ ਕੋਲੋਂ ਜੋ ਮਰਜ਼ੀ ਕਰਵਾਈ ਜਾਓ, ਮਜਾਲ ਹੈ ਕੋਈ ਬੋਲ ਜਾਏ ਇੱਥੇ। ਪਰ ਪਤਾ ਕਿਉਂ ਹੋ ਰਿਹਾ? ਕਿਉਂਕਿ ਅਸੀਂ ਅੰਦਰੋਂ ਸੁੱਤੇ ਪਏ ਆ, ਅਸੀਂ ਸੁਚੇਤ ਨਹੀਂ ਹਾਂ। ਲਾਲਚ ਨੇ ਮਾਰ ਲਿਆ, ਸਵਾਰਥਾਂ ਨੇ ਮਾਰ ਲਿਆ, ਖੁਦ ਗਰਜੀਆਂ ਨੇ ਮਾਰ ਲਿਆ ਸਾਨੂੰ। ਤਾਂ ਸਾਹਿਬ ਜੀ ਕਹਿੰਦੇ ਕਰਨੋ ਹੋਤੋ ਸੋ ਨਾ ਕੀਓ। ਇਹ ਬਿਲਕੁਲ ਜਿਹੜਾ ਕਰਨ ਵਾਲਾ ਕੰਮ ਸੀ ਉਹ ਨਹੀਂ ਕੀਤਾ। ਪਰਿਓ ਲੋਭ ਕੇ ਫੰਦ, ਆ ਜਿਹੜਾ ਯਾਤਰਾ ਵੀ ਨਿਕਲ ਰਹੀਆਂ ਨੇ, ਪਰਿਓ ਲੋਭ ਕੇ ਫੰਦ। ਆ ਵੱਡੇ ਵੱਡੇ ਜਿਹੜੇ ਆਪਣੇ ਆਪ ਨੂੰ ਅਪਗ੍ਰੇਡ ਖਾਉਂਦੇ ਸੀ, ਉਹ ਵੀ ਉਸੇ ਖੁੱਡੇ ਨਾਲ ਲਿਆ ਕੇ ਅਗਲਿਆਂ ਨੇ ਬੰਨ੍ਹ ਦਿੱਤੇ। ਉਹੀ ਹੀ ਲਿਆ ਕੇ ਉਹੀ ਉਹੀ ਚੀਜ਼ਾਂ, ਉਹੀ ਮਨਮਤਾਂ, ਜਿਹੜੀਆਂ ਮਨਮਤਾਂ, ਜਿਹੜੇ ਕਰਮਕਾਂਡ ਜਿਹੜੇ ਕਦੀ ਕਹਿੰਦੇ ਸੀ ਅਸੀਂ ਕਰਮਕਾਂਡ ਦੇ ਵਿਰੁੱਧ ਜਿਹਾਦ ਛੇੜਦੇ ਹਾਂ, ਅੱਜ ਉਹ ਕਰਮਕਾਂਡ ਤੁਹਾਡੀ ਅੱਖਾਂ ਦੇ ਸਾਹਮਣੇ ਹੋ ਰਹੇ ਨੇ।
ਪਰ ਜਦੋਂ ਇਤਿਹਾਸ ਆਉਣ ਵਾਲੇ ਸਮੇਂ 'ਚ ਲਿਖਿਆ ਜਾਏਗਾ, ਵਿਚਾਰ ਹੋਣਗੇ, ਉਦੋਂ ਬੋਲਿਆ ਜਾਏਗਾ ਵੀ ਤੁਸੀਂ ਕਿੱਥੇ ਸੀ ਭਾਈ ਉਦੋਂ, ਤੁਸੀਂ ਕਿਉਂ ਨਾ ਕੁਸਕੇ ਉਸ ਵਕਤ। ਗੁਰੂ ਨੇ ਸ਼ਬਦ ਨਾਲ ਤੇ ਗਿਆਨ ਨਾਲ ਤੇ ਵਿਚਾਰ ਨਾਲ ਜੋੜਿਆ ਸੀ। ਕਰਣੋ ਹੁਤੋ ਸੋ ਨਾ ਕੀਓ ਪਰਿਓ ਲੋਭ ਕੈ ਫੰਦ। ਲੋਭ ਦੀਆਂ ਫਾਹੀਆਂ ਨੇ ਚੰਗਾ ਕੰਮ ਕਰਨ ਨਹੀਂ ਦਿੱਤਾ, ਲਾਲਚ ਨੇ ਬੰਦੇ ਨੂੰ ਅੱਗੇ ਨਹੀਂ ਵਧਣ ਦਿੱਤਾ। ਨਾਨਕ ਸਮਿਓ ਰਮ ਗਇਓ, ਹੇ ਨਾਨਕ ਆਖ ਸਮਾਂ ਬਤੀਤ ਹੋ ਗਿਆ, ਸਮਾਂ ਲੰਘ ਗਿਆ, ਅਬ ਕਿਉ ਰੋਵਤ ਅੰਧ। ਸਮਾਂ ਲੰਘਣ ਤੋਂ ਬਾਅਦ ਜ਼ਿੰਮੇਵਾਰੀ ਨਾ ਚੁੱਕੀ ਹੋਵੇ ਤੇ ਮਗਰੋਂ ਪਛਤਾਉਣ ਦਾ ਕੋਈ ਵੀ ਫਾਇਦਾ ਨਹੀਂ ਹੁੰਦਾ। ਸਮੇਂ ਨੇ ਜਾਗਣਾ ਬਹੁਤ ਜ਼ਰੂਰੀ ਹੁੰਦਾ ਪਿਆਰਿਓ। ਨੌਜਵਾਨ ਵੀਰੋ, ਮੇਰੀ ਉਹ ਭੈਣੋ, ਬਜ਼ੁਰਗੋ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ, ਆਪਣੇ ਪਾਤਸ਼ਾਹ ਦੀ ਬਾਣੀ ਪੜ੍ਹੋ, ਸ਼ਬਦ ਵਿਚਾਰ ਨਾਲ ਜੁੜੋ, ਗੁਰੂ ਦੇ ਸਿਧਾਂਤ ਨਾਲ ਜੁੜੋ। ਸਿੱਖੀ ਗੁਰੂ ਪਾਤਸ਼ਾਹ ਦੇ ਸ਼ਬਦ ਵਿੱਚੋਂ ਲੈਣੀ ਸਿੱਖ ਨੇ ਕਿ ਮੈਂ ਗੁਰੂ ਦੇ ਕੋਲੋਂ ਉਪਦੇਸ਼ ਲੈ ਕੇ ਆਪਣੀ ਜ਼ਿੰਦਗੀ ਦਾ ਆਧਾਰ, ਉਪਦੇਸ਼ ਆਪਣੀ ਜ਼ਿੰਦਗੀ ਵਿੱਚ ਨਾਸ਼ਵੰਤ ਕਿਸੇ ਵਸਤੂ ਨਾਲ ਨਹੀਂ ਮੇਰੇ ਮਾਲਕ ਨੇ ਜੋੜਿਆ, ਨਹੀਂ ਜੋੜਿਆ। ਇਹ ਗੱਲ ਚੇਤਾ ਰੱਖਿਓ। ਜਿੱਥੇ ਅਗਲਿਆਂ ਨੇ ਤੁਹਾਡੇ ਗੁਰਦੁਆਰਿਆਂ ਦੇ ਅਸਥਾਨ ਕਈ ਕਈ ਸਾਲ ਆਪਣੇ ਕੋਲ ਰੱਖ ਛੱਡੇ, ਉੱਥੇ ਅਗਲਿਆਂ ਨੇ ਉਹ ਵਸਤੂਆਂ ਰਹਿਣ ਦਿੱਤੀਆਂ ਹੋਣਗੀਆਂ ਭਲਾ? ਦੋ ਮਿੰਟ ਸੋਚ ਕੇ ਵੇਖਿਓ। ਜਿੱਥੇ ਤੁਹਾਡੇ ਗੁਰਦੁਆਰੇ ਦੇ ਨਾਮੋ ਨਿਸ਼ਾਨ ਅਗਲਿਆਂ ਨੇ ਮਿਟਾਤੇ, ਕਈ ਸਾਲ ਸਿੱਖ ਜੰਗਲਾਂ 'ਚ ਰਿਹਾ, ਕਈ ਸਾਲ। ਤੁਸੀਂ ਆਪਣਾ ਘਰ ਛੱਡ ਕੇ ਪੰਦਰਾਂ ਵੀਹ ਦਿਨ, ਦੋ ਤਿੰਨ ਚਾਰ ਪੰਜ ਸਾਲ ਬਾਹਰ ਜਾ ਕੇ ਵੇਖੋ, ਤੁਹਾਡੇ ਘਰ ਦਾ ਨਕਸ਼ਾ ਆਉਂਦੇ ਨੂੰ ਅਗਲੇ ਚੇਂਜ ਕਰ ਦੇਣਗੇ। ਕਿਰਾਏ ਤੇ ਘਰ ਦਿੱਤਾ ਹੋਵੇ, ਤੁਸੀਂ ਘਰ ਤੋਂ ਪੰਦਰਾਂ ਮਹੀਨੇ ਪਰਾਂ ਹੋ ਕੇ ਵੇਖੋ ਤੁਹਾਡੇ ਘਰ ਦੀ ਅਗਲੇ ਰੂਪਰੇਖਾ। ਤੇ ਜਿੱਥੇ ਕਈ ਸਾਲ ਗੁਰਦੁਆਰਿਆਂ 'ਚ ਸਿੱਖ ਨਹੀਂ ਰਿਹਾ ਹੋਏਗਾ, ਜੰਗਲਾਂ 'ਚ ਰਹਿਣਾ ਪਿਆ, ਇਹ ਚੀਜ਼ਾਂ ਰਹਿਣ ਦਿੱਤੀਆਂ ਹੋਣਗੀਆਂ? ਕੀਤਾ ਕਿਸੇ ਨੇ ਸਵਾਲ? ਜਿੱਥੇ ਸਿੱਖ ਦੇ ਜਾਨੋਂ ਪਿਆਰੇ ਪੁੱਤਰ ਸਿੱਖ ਕੁਰਬਾਨ ਹੋ ਗਏ, ਜਿੱਥੇ ਸਿੱਖ ਦਾ ਗੁਰੂ ਸਾਹਿਬ ਦਾ ਆਪਣਾ ਸਭ ਕੁਝ, ਬਹੁਤ ਕੁਝ ਕੀਮਤੀ ਸਾਜੋ ਸਮਾਨ ਸਰਸਾ ਦੀ ਭੇਟ ਚੜ੍ਹ ਗਿਆ, ਇਹ ਚੀਜ਼ਾਂ ਪਈਆਂ ਹੋਣਗੀਆਂ ਕਦੀ? ਕੌਣ ਪੁੱਛੇਗਾ ਜੀ? ਮਜਾਲ ਆ ਕੋਈ ਰਾਈਟਰ, ਕੋਈ ਲਿਖਣ ਵਾਲਾ। ਇੱਥੇ ਸਾਨੂੰ ਇਕੱਠੇ ਹੋਣਾ ਚ ਪੈਣਾ ਹੈ, ਆਪਣੀ ਆਵਾਜ਼ ਬੁਲੰਦ ਕਰਨੀ ਪੈਣੀ ਹੈ, ਸੋਚਣਾ ਪੈਣਾ ਸਾਨੂੰ, ਕਿਉਂਕਿ ਬੜੀ ਵੱਡੀ ਚਾਲ ਹੈ ਜੀ ਬੀਜੇਪੀ ਦੀ। ਵੇਖੋ, ਮੈਂ ਇਹ ਗੱਲ ਕਹਿਣੀ ਨਹੀਂ ਚਾਹੁੰਦਾ, ਮੇਰੇ ਮੂੰਹ ਚੋਂ ਲਫ਼ਜ਼ ਮੈਂ ਹੁਣ ਤੁਹਾਨੂੰ ਸਿੱਧਾ ਕਹਿਣਾ ਚਾਹੁੰਦਾ, ਮੈਂ ਕੋਈ ਸਿਆਸੀ ਬੰਦਾ ਨਹੀਂ ਹਾਂ, ਕਿਉਂਕਿ ਨਾ ਤੇ ਮੈਂ ਕਦੀ ਕਿਸੇ ਇੱਕ ਸਿਆਸੀ ਪਾਰਟੀ ਦੀ ਗੱਲ ਵੀ ਫਲਾਣੀ ਪਾਰਟੀ ਬੜੀ ਚੰਗੀ, ਪਰ ਇਸ ਵਕਤ ਸਾਰਾ ਕੁਝ ਏਜੰਡਾ ਕੌਣ ਕਰ ਰਿਹਾ ਤੁਹਾਨੂੰ ਸਭ ਨੂੰ ਪਤਾ ਹੈਗਾ, ਸਭ ਨੂੰ ਸਭ ਨੂੰ ਸਭ ਨੂੰ ਦਿਸ ਰਿਹਾ ਵਾ ਕਿ ਕੌਣ ਇਸ ਵਕਤ ਕਰ ਰਿਹਾ। ਪਰ ਮਜਾਲ ਹੈ ਕੋਈ ਕਿਸੇ ਇਸ ਬਾਰੇ ਕੋਈ ਸ਼ਬਦ ਆਪਣੇ ਮੂੰਹ ਤੋਂ ਬੋਲ ਕੇ ਵੇਖੇ। ਪਰ ਮੈਂ ਤੇ ਫਿਰ ਕਹਿਣਾ ਹੁੰਦਾ, ਜਿਸ ਦਾ ਦਿੱਤਾ ਖਾਣਾ ਤਿਸ ਕਹੀਐ, ਜਿਸ ਮਾਲ ਦਾ ਦਿੱਤਾ ਖਾਂਦੇ ਆ ਨਾ, ਇੱਕ ਵਾਰੀ ਬੋਲੋ ਜ਼ਰੂਰ, ਇੱਕ ਵਕਤ ਆਏਗਾ, ਇੱਕ ਸਮਾਂ ਆਏਗਾ, ਤੁਹਾਡੇ ਕਹੇ ਹੋਏ ਬੋਲ ਇਹ ਸਦਾ ਹੀ ਗੂੰਜਾਂ ਪਾਉਣਗੇ ਵੀ ਕੋਈ ਸੰਸਾਰ ਤੇ ਸੱਚ ਦੀ ਗੱਲ ਲੈ ਕੇ ਤੁਰਿਆ। ਜਿੱਥੇ ਵੀ ਬੈਠੇ ਹੋ, ਸੋਸ਼ਲ ਮੀਡੀਆ ਤੁਹਾਡੇ ਕੋਲ ਹੈ, ਪ੍ਰਬੰਧਕ ਕਮੇਟੀਆਂ ਨੇ, ਹਰ ਇੱਕ ਭੈਣ ਭਰਾ ਨੂੰ ਮੇਰੀ ਹੱਥ ਜੋੜ ਕੇ ਬੇਨਤੀ, ਆਪਣੀ ਆਵਾਜ਼ ਬੁਲੰਦ ਕਰੋ ਭਾਈ, ਅਸੀਂ ਸ਼ਬਦ ਗੁਰੂ ਨਾਲ ਜੁੜਨ ਵਾਲੀ ਕੌਮ ਆ। ਸ਼ਬਦ ਜਿੱਤੀ ਸਿੱਧ ਮੰਡਲੀ ਕੀਤੋ ਆਪਣਾ ਪੰਥ ਨਿਰਾਲਾ ਵਾਲੀ ਗੱਲ ਹੈ। ਕੱਲੇ ਗੁਰਦੁਆਰੇ ਆਏ, ਲੰਗਰ ਛਕਿਆ, ਮੱਥਾ ਟੇਕਿਆ ਤੇ ਘਰ ਨੂੰ ਚਲ ਗਏ, ਨਹੀਂ ਭਾਈ। ਸਮਝੋ, ਪੜੋ, ਵਿਚਾਰੋ। ਕਰਨੋ ਹੁਤੋ ਸੋ ਨਾ ਕੀਓ, ਕਰਿਓ ਪਰਿਓ ਲੋਭ ਕੈ ਫੰਦ, ਨਾਨਕ ਸਮਿਓ ਰਮ ਗਇਓ। ਜੇ ਸਮਾਂ ਬਤੀਤ ਹੋ ਗਿਆ, ਅਬ ਕਿਉ ਰੋਵਤ ਅੰਧ।